ਮਹਾਰਾਜ ਨੇ ਅਨੇਕਾਂ ਕੌਤਕ ਵਰਤਾਏ, ਜ਼ਬਰ ਤੇ ਜ਼ੁਲਮ ਦੇ ਨਾਲ ਟੱਕਰ ਲਈ, ਸ਼ਰਧਾ ਤੇ ਭਾਵਨਾ ਦੇ ਨਾਲ ਆਏ ਗੁਰਸਿੱਖਾਂ ਨੂੰ ਨਿਵਾਜਿਆ ਮਹਾਰਾਜ ਨੇ, ਬਖਸ਼ਿਸ਼ਾਂ ਰਹਿਮਤਾਂ ਦਾ ਮੀਂਹ ਵਰਸਾਇਆ। ਔਰ ਸਤਿਗੁਰੂ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਹਿਲਾ ਨਾਂ ਗੋਬਿੰਦ ਰਾਏ, ਨੌਵੇਂ ਗੁਰਦੇਵ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀਆਂ ਗਤੀਵਿਧੀਆਂ। ਮਹਾਰਾਜ ਨੇ ਆਖਿਆ, ਗੁਰਸਿੱਖੋ, ਜ਼ਬਰ ਦਾ ਮੁਕਾਬਲਾ ਹੁਣ ਸਬਰ ਦੇ ਨਾਲ ਨਹੀਂ, ਤੇਗ ਦੇ ਨਾਲ ਕਰਾਂਗੇ। ਜਿਹੜਾ ਚੜ੍ਹ ਕੇ ਆਏਗਾ, ਇੱਕੀਆਂ ਦੇ ਇਕਤਾਲੀ ਪਾ ਕੇ ਮੋੜਾਂਗੇ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇੱਧਰ ਦਿੱਲੀ ਦਾ ਸਮਰਾਟ ਔਰੰਗਜ਼ੇਬ ਬਾਦਸ਼ਾਹ ਏ, ਅੱਤ ਦਰਜੇ ਦਾ ਅਤਿਆਚਾਰੀ, ਐਨੀ ਅੰਦਰ ਕੱਟੜਤਾ ਕੁੱਟ-ਕੁੱਟ ਕੇ ਭਰੀ ਪਈ ਏ। ਉਹ ਕਹਿੰਦਾ ਦੁਨੀਆ ਵਿੱਚੋਂ ਧਰਮ ਸਾਰੇ ਮਿਟਾ ਦੇਣੇ ਨੇ, ਦੁਨੀਆ ਵਿੱਚ ਸਭ ਧਰਮ ਮਿਟਾ ਕੇ ਕੇਵਲ ਇਸਲਾਮ ਦਾ ਝੰਡਾ ਝੂਲੇਗਾ। ਧਰਮ ਕੋਈ ਮਾੜਾ ਨਹੀਂ ਹੁੰਦਾ, ਇਹ ਵੀ ਗੱਲ ਯਾਦ ਰੱਖਿਓ, ਧਰਮ ਕੋਈ ਮਾੜਾ ਨਹੀਂ। ਪਰ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਦਾ ਧਰਮ ਤਬਦੀਲ ਕਰਨਾ ਅਕਾਲ ਪੁਰਖ ਦੀਆਂ ਨਜ਼ਰਾਂ ਵਿੱਚ ਸਭ ਤੋਂ ਵੱਡਾ ਜ਼ੁਲਮ ਹੈ। ਹਾਂ, ਕੋਈ ਆਪਣੀ ਮਰਜ਼ੀ ਦੇ ਨਾਲ ਕਿਸੇ ਧਰਮ ਵਿੱਚ ਆਉਂਦਾ ਹੈ, ਉਹ ਗੱਲ ਵੱਖਰੀ ਹੈ। ਪਰ ਔਰੰਗਜ਼ੇਬ ਬਾਦਸ਼ਾਹ ਦੀ ਕੱਟੜਤਾ ਇੰਨੀ ਸੀ, ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੀ ਹੋ ਰਹੇ ਜ਼ੁਲਮ ਨੂੰ ਠੱਲ ਪਾਉਣ ਲਈ ਸ਼ਹਾਦਤ ਦਾ ਜਾਮ ਪੀਤਾ। ਅਨੰਦਪੁਰ ਸਾਹਿਬ ਵਿੱਚ ਗਤੀਵਿਧੀਆਂ ਵਧੀਆਂ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗੁਰਸਿੱਖਾਂ ਨੂੰ ਆਖਿਆ, ਮਹਾਰਾਜ ਨੇ ਆਖਿਆ, ਗੁਰਸਿੱਖੋ, ਸ਼ਿਕਾਰ ਖੇਡੋ, ਸ਼ਸਤਰ ਪਹਿਨੋ, ਘੋੜਸਵਾਰੀ ਕਰੋ। ਔਰ ਇੱਕ ਨਗਾਰਾ ਮੜ੍ਹਿਆ ਜਿਸ ਦਾ ਨਾਂ ਹੀ ਮਹਾਰਾਜ ਨੇ ਰਣਜੀਤ ਨਗਾਰਾ ਰੱਖਿਆ। ਲੱਗਦੀਆਂ ਰਣਜੀਤ ਨਗਾਰੇ ਤੇ ਚੋਟਾਂ, ਔਰ ਜਦੋਂ ਰਣਜੀਤ ਨਗਾਰੇ ਤੇ ਚੋਟਾਂ ਲੱਗਦੀਆਂ, ਯੋਧੇ, ਗੁਰਸਿੱਖ ਯੋਧੇ ਸ਼ਸਤਰ ਪਹਿਨ ਕੇ ਘੋੜਿਆਂ ਤੇ ਸਵਾਰ ਹੋ ਕੇ ਮਹਾਰਾਜ ਦਾ ਹੁਕਮ ਪਾ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ, ਜਿਹੜੇ ਗੁਰਸਿੱਖ ਅਨੰਦਪੁਰ ਸਾਹਿਬ ਦੇ ਪਾਵਨ ਧਰਤੀ ਤੇ ਦਰਸ਼ਨ ਦਿਦਾਰੇ ਕਰਦੇ ਨੇ, ਤੁਸੀਂ ਤੱਕਿਆ ਹੋਵੇਗਾ ਪਿਛਲੇ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਗੁਰਦੇਵ ਪਾਤਸ਼ਾਹ ਗੁਰਸਿੱਖ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ, ਉਸ ਪਾਵਨ ਧਰਤੀ ਤੇ ਮਹਾਰਾਜ ਨੇ ਅਨੇਕਾਂ ਕੌਤਕ ਵਰਤਾਏ, ਜ਼ਬਰ ਤੇ ਜ਼ੁਲਮ ਦੇ ਨਾਲ ਟੱਕਰ ਲਈ, ਸ਼ਰਧਾ ਤੇ ਭਾਵਨਾ ਦੇ ਨਾਲ ਆਏ ਗੁਰਸਿੱਖਾਂ ਨੂੰ ਨਿਵਾਜਿਆ ਮਹਾਰਾਜ ਨੇ, ਬਖਸ਼ਿਸ਼ਾਂ ਰਹਿਮਤਾਂ ਦਾ ਮੀਂਹ ਵਰਸਾਇਆ।
ਔਰ ਸਤਿਗੁਰੂ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਹਿਲਾ ਨਾਂ ਗੋਬਿੰਦ ਰਾਏ, ਨੌਵੇਂ ਗੁਰਦੇਵ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀਆਂ ਗਤੀਵਿਧੀਆਂ, ਮਹਾਰਾਜ ਨੇ ਆਖਿਆ, ਗੁਰਸਿੱਖੋ, ਜ਼ਬਰ ਦਾ ਮੁਕਾਬਲਾ ਹੁਣ ਸਬਰ ਦੇ ਨਾਲ ਨਹੀਂ, ਤੇਗ ਦੇ ਨਾਲ ਕਰਾਂਗੇ। ਜਿਹੜਾ ਚੜ੍ਹ ਕੇ ਆਏਗਾ, ਇੱਕੀਆਂ ਦੇ ਇਕਤਾਲੀ ਪਾ ਕੇ ਮੋੜਾਂਗੇ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇੱਧਰ ਦਿੱਲੀ ਦਾ ਸਮਰਾਟ ਔਰੰਗਜ਼ੇਬ ਬਾਦਸ਼ਾਹ ਏ, ਅੱਤ ਦਰਜੇ ਦਾ ਅਤਿਆਚਾਰੀ, ਐਨੀ ਅੰਦਰ ਕੱਟੜਤਾ ਕੁੱਟ-ਕੁੱਟ ਕੇ ਭਰੀ ਪਈ ਏ। ਉਹ ਕਹਿੰਦਾ ਦੁਨੀਆ ਵਿੱਚੋਂ ਧਰਮ ਸਾਰੇ ਮਿਟਾ ਦੇਣੇ ਨੇ, ਦੁਨੀਆ ਵਿੱਚ ਸਭ ਧਰਮ ਮਿਟਾ ਕੇ ਕੇਵਲ ਇਸਲਾਮ ਦਾ ਝੰਡਾ ਝੂਲੇਗਾ। ਧਰਮ ਕੋਈ ਮਾੜਾ ਨਹੀਂ ਹੁੰਦਾ, ਇਹ ਵੀ ਗੱਲ ਯਾਦ ਰੱਖਿਓ, ਧਰਮ ਕੋਈ ਮਾੜਾ ਨਹੀਂ। ਪਰ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਦਾ ਧਰਮ ਤਬਦੀਲ ਕਰਨਾ ਅਕਾਲ ਪੁਰਖ ਦੀਆਂ ਨਜ਼ਰਾਂ ਵਿੱਚ ਸਭ ਤੋਂ ਵੱਡਾ ਜ਼ੁਲਮ ਹੈ। ਹਾਂ, ਕੋਈ ਆਪਣੀ ਮਰਜ਼ੀ ਦੇ ਨਾਲ ਕਿਸੇ ਧਰਮ ਵਿੱਚ ਆਉਂਦਾ ਹੈ, ਉਹ ਗੱਲ ਵੱਖਰੀ ਹੈ। ਪਰ ਔਰੰਗਜ਼ੇਬ ਬਾਦਸ਼ਾਹ ਦੀ ਕੱਟੜਤਾ ਇੰਨੀ ਸੀ, ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੀ ਹੋ ਰਹੇ ਜ਼ੁਲਮ ਨੂੰ ਠੱਲ ਪਾਉਣ ਲਈ ਸ਼ਹਾਦਤ ਦਾ ਜਾਮ ਪੀਤਾ। ਅਨੰਦਪੁਰ ਸਾਹਿਬ ਵਿੱਚ ਗਤੀਵਿਧੀਆਂ ਵਧੀਆਂ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗੁਰਸਿੱਖਾਂ ਨੂੰ ਆਖਿਆ, ਮਹਾਰਾਜ ਨੇ ਆਖਿਆ, ਗੁਰਸਿੱਖੋ ਸ਼ਿਕਾਰ ਖੇਡੋ, ਸ਼ਸਤਰ ਪਹਿਨੋ, ਘੋੜਸਵਾਰੀ ਕਰੋ। ਔਰ ਇੱਕ ਨਗਾਰਾ ਮੜ੍ਹਿਆ ਜਿਸ ਦਾ ਨਾਂ ਹੀ ਮਹਾਰਾਜ ਨੇ ਰਣਜੀਤ ਨਗਾਰਾ ਰੱਖਿਆ। ਲੱਗਦੀਆਂ ਰਣਜੀਤ ਨਗਾਰੇ ਤੇ ਚੋਟਾਂ, ਔਰ ਜਦੋਂ ਰਣਜੀਤ ਨਗਾਰੇ ਤੇ ਚੋਟਾਂ ਲੱਗਦੀਆਂ, ਯੋਧੇ, ਗੁਰਸਿੱਖ ਯੋਧੇ ਸ਼ਸਤਰ ਪਹਿਨ ਕੇ ਘੋੜਿਆਂ ਤੇ ਸਵਾਰ ਹੋ ਕੇ ਮਹਾਰਾਜ ਦਾ ਹੁਕਮ ਪਾ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ, ਜਿਹੜੇ ਗੁਰਸਿੱਖ ਅਨੰਦਪੁਰ ਸਾਹਿਬ ਦੇ ਪਾਵਨ ਧਰਤੀ ਤੇ ਦਰਸ਼ਨ ਦਿਦਾਰੇ ਕਰਦੇ ਨੇ, ਤੁਸੀਂ ਤੱਕਿਆ ਹੋਵੇਗਾ ਪਿਛਲੇ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਗੁਰਦੇਵ ਪਾਤਸ਼ਾਹ ਗੁਰਸਿੱਖ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ, ਉਸ ਪਾਵਨ ਧਰਤੀ ਤੇ ਮਹਾਰਾਜ ਨੇ ਅਨੇਕਾਂ ਕੌਤਕ ਵਰਤਾਏ, ਜ਼ਬਰ ਤੇ ਜ਼ੁਲਮ ਦੇ ਨਾਲ ਟੱਕਰ ਲਈ, ਸ਼ਰਧਾ ਤੇ ਭਾਵਨਾ ਦੇ ਨਾਲ ਆਏ ਗੁਰਸਿੱਖਾਂ ਨੂੰ ਨਿਵਾਜਿਆ ਮਹਾਰਾਜ ਨੇ, ਬਖਸ਼ਿਸ਼ਾਂ ਰਹਿਮਤਾਂ ਦਾ ਮੀਂਹ ਵਰਸਾਇਆ। ਔਰ ਸਤਿਗੁਰੂ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਹਿਲਾ ਨਾਂ ਗੋਬਿੰਦ ਰਾਏ, ਨੌਵੇਂ ਗੁਰਦੇਵ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀਆਂ ਗਤੀਵਿਧੀਆਂ, ਮਹਾਰਾਜ ਨੇ ਆਖਿਆ, ਗੁਰਸਿੱਖੋ, ਜ਼ਬਰ ਦਾ ਮੁਕਾਬਲਾ ਹੁਣ ਸਬਰ ਦੇ ਨਾਲ ਨਹੀਂ, ਤੇਗ ਦੇ ਨਾਲ ਕਰਾਂਗੇ।
ਜਿਹੜਾ ਚੜ੍ਹ ਕੇ ਆਏਗਾ, ਇੱਕੀਆਂ ਦੇ ਇਕਤਾਲੀ ਪਾ ਕੇ ਮੋੜਾਂਗੇ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇੱਧਰ ਦਿੱਲੀ ਦਾ ਸਮਰਾਟ ਔਰੰਗਜ਼ੇਬ ਬਾਦਸ਼ਾਹ ਏ, ਅੱਤ ਦਰਜੇ ਦਾ ਅਤਿਆਚਾਰੀ, ਐਨੀ ਅੰਦਰ ਕੱਟੜਤਾ ਕੁੱਟ-ਕੁੱਟ ਕੇ ਭਰੀ ਪਈ ਏ। ਉਹ ਕਹਿੰਦਾ ਦੁਨੀਆ ਵਿੱਚੋਂ ਧਰਮ ਸਾਰੇ ਮਿਟਾ ਦੇਣੇ ਨੇ, ਦੁਨੀਆ ਵਿੱਚ ਸਭ ਧਰਮ ਮਿਟਾ ਕੇ ਕੇਵਲ ਇਸਲਾਮ ਦਾ ਝੰਡਾ ਝੂਲੇਗਾ। ਧਰਮ ਕੋਈ ਮਾੜਾ ਨਹੀਂ ਹੁੰਦਾ, ਇਹ ਵੀ ਗੱਲ ਯਾਦ ਰੱਖਿਓ, ਧਰਮ ਕੋਈ ਮਾੜਾ ਨਹੀਂ। ਪਰ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਦਾ ਧਰਮ ਤਬਦੀਲ ਕਰਨਾ ਅਕਾਲ ਪੁਰਖ ਦੀਆਂ ਨਜ਼ਰਾਂ ਵਿੱਚ ਸਭ ਤੋਂ ਵੱਡਾ ਜ਼ੁਲਮ ਹੈ। ਹਾਂ, ਕੋਈ ਆਪਣੀ ਮਰਜ਼ੀ ਦੇ ਨਾਲ ਕਿਸੇ ਧਰਮ ਵਿੱਚ ਆਉਂਦਾ ਹੈ, ਉਹ ਗੱਲ ਵੱਖਰੀ ਹੈ। ਪਰ ਔਰੰਗਜ਼ੇਬ ਬਾਦਸ਼ਾਹ ਦੀ ਕੱਟੜਤਾ ਇੰਨੀ ਸੀ, ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੀ ਹੋ ਰਹੇ ਜ਼ੁਲਮ ਨੂੰ ਠੱਲ ਪਾਉਣ ਲਈ ਸ਼ਹਾਦਤ ਦਾ ਜਾਮ ਪੀਤਾ। ਅਨੰਦਪੁਰ ਸਾਹਿਬ ਵਿੱਚ ਗਤੀਵਿਧੀਆਂ ਵਧੀਆਂ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਗੁਰਸਿੱਖਾਂ ਨੂੰ ਆਖਿਆ, ਮਹਾਰਾਜ ਨੇ ਆਖਿਆ ਗੁਰਸਿੱਖੋ ਸ਼ਿਕਾਰ ਖੇਡੋ, ਸ਼ਸਤਰ ਪਹਿਨੋ, ਘੋੜਸਵਾਰੀ ਕਰੋ। ਔਰ ਇੱਕ ਨਗਾਰਾ ਮੜ੍ਹਿਆ ਜਿਸ ਦਾ ਨਾਂ ਹੀ ਮਹਾਰਾਜ ਨੇ ਰਣਜੀਤ ਨਗਾਰਾ ਰੱਖਿਆ। ਲੱਗਦੀਆਂ ਰਣਜੀਤ ਨਗਾਰੇ ਤੇ ਚੋਟਾਂ, ਔਰ ਜਦੋਂ ਰਣਜੀਤ ਨਗਾਰੇ ਤੇ ਚੋਟਾਂ ਲੱਗਦੀਆਂ, ਯੋਧੇ ਗੁਰਸਿੱਖ ਯੋਧੇ ਸ਼ਸਤਰ ਪਹਿਨ ਕੇ ਘੋੜਿਆਂ ਤੇ ਸਵਾਰ ਹੋ ਕੇ ਮਹਾਰਾਜ ਦਾ ਹੁਕਮ ਪਾ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ, ਜਿਹੜੇ ਗੁਰਸਿੱਖ ਅਨੰਦਪੁਰ ਸਾਹਿਬ ਦੇ ਪਾਵਨ ਧਰਤੀ ਤੇ ਦਰਸ਼ਨ ਦਿਦਾਰੇ ਕਰਦੇ ਨੇ, ਤੁਸੀਂ ਤੱਕਿਆ ਹੋਵੇਗਾ ਪਿਛਲੇ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ। ਗੁਰਦੇਵ ਪਾਤਸ਼ਾਹ ਗੁਰ